ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਹਨ, ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਚਨ ਹਨ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੈ। ਗੜ੍ਹ ਸ਼ੰਕਰ ਦੇ ਇਲਾਕੇ ਦਾ ਰਹਿਣ ਵਾਲਾ ਭਾਈ ਗੰਗੂ ਸ਼ਾਹ, ਜੋ ਕਿ ਲਾਹੌਰ ਦੇ ਵਿੱਚ ਲੈਣ ਦੇਣ ਦਾ ਵਪਾਰ ਕੰਮਕਾਜ ਕਰਿਆ ਕਰਦਾ ਸੀ, ਜਿਸ ਦਾ ਕਾਰੋਬਾਰ ਕੁਝ ਮੱਠਾ ਪੈ ਗਿਆ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਲਈ ਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ ਆਇਆ। ਸਤਿਗੁਰਾਂ ਦੀ ਸ਼ਰਨ ਵਿੱਚ ਰਹਿ ਕੇ ਸ਼ਰਧਾ ਭਾਵਨਾ ਨਾਲ ਸੇਵਾ ਕਰਨ ਲੱਗਾ। ਇੱਕ ਦਿਨ ਸਤਿਗੁਰਾਂ ਨੇ ਇਸ ਨੂੰ ਇਸ ਦੇ ਮਨ ਦੀ ਇੱਛਾ ਪੁੱਛ ਲਈ ਤੇ ਹੱਥ ਜੋੜ ਕੇ ਕਹਿਣ ਲੱਗਾ, ਸਤਿਗੁਰੂ ਜੀ, ਕਾਰੋਬਾਰ ਕੁਝ ਢਿੱਲਾ ਮੱਠਾ ਹੈ, ਮਿਹਰ ਕਰੋ, ਬਖਸ਼ਿਸ਼ ਕਰੋ, ਮੇਰਾ ਕਾਰੋਬਾਰ ਚੜ੍ਹਦੀਆਂ ਕਲਾਂ ਵਿੱਚ ਹੋ ਜਾਵੇ। ਸਤਿਗੁਰੂ ਜੀ ਨੇ ਇਸ ਨੂੰ ਥਾਪੜਾ ਦਿੱਤਾ, ਆਪਣੀ ਜੇਬ ਚੋਂ ਕੁਝ ਟਕੇ ਕੱਢ ਕੇ ਦਿੱਤੇ ਤੇ ਬਚਨ ਕੀਤਾ ਕਿ ਜਾ ਭਾਈ, ਦਿੱਲੀ ਚਲਾ ਜਾ ਤੇ ਕਾਰੋਬਾਰ ਸ਼ੁਰੂ ਕਰ ਦੇ, ਤੇ ਇੱਕ ਗੱਲ ਚੇਤੇ ਰੱਖੀਂ, ਗੁਰੂ ਨਾਨਕ ਦਾ ਖਾਤਾ ਜ਼ਰੂਰ ਰੱਖੀਂ ਤੇ ਉਸ ਖਾਤੇ ਵਿੱਚੋਂ ਆਏ ਹੋਏ ਲੋੜਵੰਦ ਤੇ ਗਰੀਬ ਦੀ ਸਹਾਇਤਾ ਤੇ ਮਦਦ ਜ਼ਰੂਰ ਕਰਨੀ। ਸੋ ਸਤਿਗੁਰਾਂ ਤੋਂ ਇਹ ਬਖਸ਼ਿਸ਼ ਪ੍ਰਾਪਤ ਕਰਕੇ ਤੇ ਦਿੱਲੀ ਚਲਾ ਗਿਆ। ਦਿੱਲੀ ਜਾ ਕੇ ਇਸਨੇ ਕਾਰੋਬਾਰ ਸ਼ੁਰੂ ਕਰ ਦਿੱਤਾ ਤੇ ਇਸ ਦਾ ਕਾਰੋਬਾਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇ ਨਾਲ ਚੱਲਣ ਲੱਗਾ। ਇਹ ਦਿਨਾਂ ਵਿੱਚ ਹੀ ਅਮੀਰ ਹੋ ਗਿਆ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਅੰਦਰ ਬਚਨ ਮਿਲਦੇ ਹਨ, ਜਿਸ ਗ੍ਰਹਿ ਬਹੁਤੀ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ, ਦੁਹੂ ਵਿਵਸਥਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਏ। ਸੋ ਸਤਿਗੁਰੂ ਜੀ ਦਾ ਉਪਦੇਸ਼ ਹੈ ਕਿ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਮਾਇਆ ਤੋਂ ਉਦਾਸ ਰਹਿਣਾ, ਮਾਇਆ ਤੋਂ ਉਪਰਾਮ ਰਹਿਣਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਚਨ ਮਿਲਦੇ ਹਨ, ਇਸਤਰੀ ਇਮਾਨ ਪੁੱਤਰ ਨਿਸ਼ਾਨ ਦੌਲਤ ਗੁਜਰਾਨ। ਸੋ ਸੰਸਾਰ ਦੇ ਵਿੱਚ ਗੁਜ਼ਰਨ ਵਾਸਤੇ ਦੌਲਤ ਦੀ ਵੀ ਜ਼ਰੂਰਤ ਹੈ, ਪਰ ਇਹ ਦੌਲਤ ਹੀ ਜੀਵ ਦੀ ਮੱਤ ਮਾਰ ਦਿੰਦੀ ਹੈ। ਗੰਗੂ ਸ਼ਾਹ ਨੂੰ ਹੰਕਾਰ ਹੋ ਗਿਆ ਆਪਣੇ ਅਮੀਰ ਹੋਣ ਦਾ ਤੇ ਇਹ ਭਰਮ ਪਾਲ ਕੇ ਬੈਠ ਗਿਆ ਕਿ ਮੈਂ ਤਾਂ ਆਪਣੀ ਮਿਹਨਤ ਦੇ ਨਾਲ ਇੱਥੋਂ ਤੱਕ ਪਹੁੰਚਿਆ ਹਾਂ। ਇਹ ਵੀ ਗੱਲ ਸੁਣਨ ਦੇ ਵਿੱਚ ਆਉਂਦੀ ਹੈ ਕਿ ਇਹ ਇੰਨਾ ਅਮੀਰ ਸੀ ਕਿ ਇੱਕ ਵਾਰ ਲਾਹੌਰ ਦਰਬਾਰ ਨੂੰ 1 ਲੱਖ ਰੁਪਏ ਦੀ ਜ਼ਰੂਰਤ ਪੈ ਗਈ ਤੇ ਇਸ ਨੇ ਉਹ ਜ਼ਰੂਰਤ ਜਿਹੜੀ ਸੀ ਪੂਰੀ ਕਰ ਦਿੱਤੀ ਤੇ ਇਸ ਦੀ ਬੜੀ ਸੋਭਾ ਤੇ ਵਡਿਆਈ ਹੋਣ ਲੱਗੀ। ਇੱਧਰ ਗੁਰੂ ਅਮਰਦਾਸ ਜੀ ਦੀ ਸ਼ਰਨ ਦੇ ਵਿੱਚ ਇੱਕ ਸਿੱਖ ਆਇਆ ਤੇ ਆ ਕੇ ਬੇਨਤੀ ਕਰਨ ਲੱਗਾ, ਸਤਿਗੁਰੂ ਜੀ, ਮੇਰੀ ਲੜਕੀ ਦਾ ਵਿਆਹ ਹੈ ਤੇ ਮੇਰੀ ਕੁਝ ਸਹਾਇਤਾ ਕਰੋ, ਮਦਦ ਕਰੋ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਸ ਸਿੱਖ ਨੂੰ ਇੱਕ ਚਿੱਠੀ ਲਿਖ ਦਿੱਤੀ ਤੇ ਕਿਹਾ ਕਿ ਦਿੱਲੀ ਦੇ ਵਿੱਚ ਸਾਡਾ ਇੱਕ ਸਿੱਖ ਰਹਿੰਦਾ ਹੈ ਗੰਗੂ ਸ਼ਾਹ, ਉਸ ਦੇ ਕੋਲ ਚਲਾ ਜਾ ਤੇ ਜਾ ਕੇ ਕਹੀਂ ਕਿ ਮੈਨੂੰ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ, ਜੋ ਗੁਰੂ ਨਾਨਕ ਦੇਵ ਜੀ ਦਾ ਖਾਤਾ ਹੈ ਉਸ ਦੇ ਵਿੱਚੋਂ ਮੇਰੀ ਸਹਾਇਤਾ ਤੇ ਮਦਦ ਕਰ ਦਿਓ।
ਇਹ ਸਿੱਖ ਮੰਜ਼ਲਾਂ ਤੈਅ ਕਰਦਾ ਹੋਇਆ ਦਿੱਲੀ ਪਹੁੰਚ ਗਿਆ। ਪੁੱਛਦਾ ਪੁਛਾਉਂਦਾ ਗੰਗੂ ਸ਼ਾਹ ਦੇ ਕੋਲ ਪਹੁੰਚ ਗਿਆ। ਜਦੋਂ ਜਾ ਕੇ ਇਸ ਨੇ ਉਹ ਚਿੱਠੀ ਦਿੱਤੀ ਜੋ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਲਿਖੀ ਸੀ ਤੇ ਜਿਸ ਵਿੱਚ ਲਿਖਿਆ ਹੋਇਆ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਖਾਤੇ ਦੇ ਵਿੱਚੋਂ ਇਸ ਦੀ ਸਹਾਇਤਾ ਮਦਦ ਕਰ ਦਿੱਤੀ ਜਾਵੇ। ਇਹ ਗੰਗੂ ਸ਼ਾਹ ਨੂੰ ਮਾਇਆ ਦਾ ਹੰਕਾਰ ਹੋ ਗਿਆ ਸੀ ਤੇ ਸਮਝਦਾ ਸੀ ਕਿ ਮੈਂ ਆਪਣੀ ਮਿਹਨਤ ਸਿਆਣਪ ਦੇ ਨਾਲ ਹੀ ਇੱਥੋਂ ਤੱਕ ਪਹੁੰਚਿਆ ਹਾਂ। ਸੋ ਇਹ ਕਹਿਣ ਲੱਗਾ ਕਿ ਮੇਰੇ ਘਰ ਵਿੱਚ ਗੁਰੂ ਨਾਨਕ ਦੇਵ ਜੀ ਦਾ ਕੋਈ ਖਾਤਾ ਨਹੀਂ ਹੈ। ਸਿੱਖ ਨਿਰਾਸ਼ ਹੋ ਕੇ ਵਾਪਸ ਆਇਆ। ਆ ਕੇ ਸਤਿਗੁਰਾਂ ਨੂੰ ਕਹਿਣ ਲੱਗਾ ਕਿ ਗੰਗੂ ਸ਼ਾਹ ਨੇ ਤਾਂ ਇਹ ਜਵਾਬ ਦਿੱਤਾ ਹੈ ਕਿ ਮੇਰੇ ਵਹੀ ਖਾਤੇ ਵਿੱਚ ਗੁਰੂ ਨਾਨਕ ਨਾਮ ਦਾ ਕੋਈ ਖਾਤਾ ਨਹੀਂ ਹੈ, ਗੁਰੂ ਨਾਨਕ ਦੇ ਦਰ ਘਰ ਦਾ ਕੋਈ ਖਾਤਾ ਨਹੀਂ ਹੈ। ਸਤਿਗੁਰੂ ਜੀ ਕਹਿਣ ਲੱਗੇ, ਚੰਗਾ ਫਿਰ ਗੰਗੂ ਸ਼ਾਹ, ਜੇਕਰ ਤੇਰੇ ਘਰ ਵਿੱਚ ਗੁਰੂ ਨਾਨਕ ਦਾ ਖਾਤਾ ਨਹੀਂ ਹੈ ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਵੀ ਤੇਰਾ ਕੋਈ ਖਾਤਾ ਨਹੀਂ ਹੈ। ਬਸ ਇੰਨੇ ਬਚਨ ਕਹਿਣ ਦੀ ਗੱਲ ਹੋਈ ਕਿ ਗੰਗੂ ਸ਼ਾਹ ਜਿਹੜਾ ਸੀ ਉਸ ਦਾ ਕਾਰੋਬਾਰ ਜਿਹੜਾ ਸੀ ਉਹ ਢਹਿੰਦੀਆਂ ਕਲਾਂ ਵੱਲ ਨੂੰ ਜਾਣ ਲੱਗ ਪਿਆ। ਅਖੀਰ ਇਸ ਦਾ ਸਾਰਾ ਕਾਰੋਬਾਰ ਦਿਨਾਂ ਦੇ ਵਿੱਚ ਹੀ ਠੱਪ ਹੋ ਗਿਆ। ਇਸ ਨੂੰ ਅਹਿਸਾਸ ਹੋਇਆ ਜੋ ਬਚਨ ਸਤਿਗੁਰਾਂ ਦੇ ਹਨ, ਦੁੱਖ ਦਾਰੂ ਸੁੱਖ ਰੋਗ ਭਇਆ। ਹੁਣ ਕਈ ਵਾਰ ਦੁੱਖ ਜਿਹੜਾ ਹੈ ਉਹ ਦਵਾਈ ਦਾ ਕੰਮ ਕਰ ਜਾਂਦਾ ਹੈ। ਹੁਣ ਇਸ ਨੂੰ ਹੋਸ਼ ਆਈ ਤੇ ਇਸ ਦਾ ਸਾਰਾ ਕਾਰੋਬਾਰ ਜਦੋਂ ਠੱਪ ਹੋ ਗਿਆ ਤੇ ਇਸ ਨੂੰ ਫਿਰ ਗੁਰੂ ਘਰ ਚੇਤੇ ਆਇਆ ਤੇ ਇਹ ਗੋਇੰਦਵਾਲ ਆ ਗਿਆ। ਹੁਣ ਸ਼ਰਮਿੰਦਾ ਹੋਇਆ ਗੁਰੂ ਅਮਰਦਾਸ ਜੀ ਦੇ ਸਾਹਮਣੇ ਜਾਂਦਾ ਨਹੀਂ ਹੈ। ਸਤਿਗੁਰਾਂ ਦਾ ਉਪਦੇਸ਼ ਇਸ ਨੇ ਸੁਣਿਆ ਹੋਇਆ ਸੀ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਸੋ ਇਹਨਾਂ ਬਚਨਾਂ ਨੂੰ ਚੇਤੇ ਕਰਦਾ ਹੋਇਆ ਇਹ ਗੁਰੂ ਦਰਬਾਰ ਵਿੱਚ ਸੇਵਾ ਕਰਨ ਲੱਗਾ, ਪਰ ਸਤਿਗੁਰਾਂ ਦੇ ਸਾਹਮਣੇ ਨਹੀਂ ਸੀ ਆਉਂਦਾ। ਕਾਫੀ ਦੇਰ ਇਹ ਇਸ ਤਰ੍ਹਾਂ ਸੇਵਾ ਕਰਦਾ ਰਿਹਾ। ਸੇਵਾ ਕਰ ਕਰਕੇ ਇਸ ਦਾ ਮਨ ਨਿਰਮਲ ਹੋ ਗਿਆ। ਹੁਣ ਇਹ ਮਰਜ਼ਾਦਾ ਗੁਰੂ ਨਾਨਕ ਦੇਵ ਜੀ ਨੇ ਹੀ ਗੁਰੂ ਦਰਬਾਰ ਗੁਰੂ ਘਰਾਂ ਦੇ ਵਿੱਚ ਸ਼ੁਰੂ ਕੀਤੀ ਸੀ। ਸੰਗਤ ਪੰਗਤ, ਜੋੜੇ ਚਾਰਨ ਦੀ ਸੇਵਾ, ਪੱਖੇ ਦੀ ਸੇਵਾ, ਪਾਣੀ ਦੀ ਸੇਵਾ ਅਤੇ ਹੋਰ ਕਈ ਸੇਵਾਵਾਂ ਦੇ ਅਵਸਰ ਪ੍ਰਥਮ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਦੁਆਰਿਆਂ ਦੇ ਵਿੱਚ ਪੈਦਾ ਕੀਤੇ ਸਨ। ਸੇਵਾ ਕਰਕੇ ਮਨ ਨਿਰਮਲ ਹੁੰਦਾ ਹੈ, ਮਨ ਦੀ ਮੈਲ ਉਤਰਦੀ ਹੈ। ਸੋ ਸ਼ਰਧਾ ਭਾਵਨਾ ਦੇ ਨਾਲ ਹਰ ਰੋਜ਼ ਗੰਗੂ ਸ਼ਾਹ ਗੁਰੂ ਦਰਬਾਰ ਵਿੱਚ ਲੰਗਰ ਦੇ ਵਿੱਚ ਸੇਵਾ ਕਰਦਾ ਹੈ। ਸੇਵਾ ਕਰ ਕਰਕੇ ਇਸ ਦਾ ਮਨ ਨਿਰਮਲ ਤੇ ਸਾਫ਼ ਹੋ ਰਿਹਾ ਹੈ। ਇੱਕ ਦਿਨ ਗੁਰੂ ਅਮਰਦਾਸ ਪਾਤਸ਼ਾਹ ਜੀ ਅਚਾਨਕ ਲੰਗਰ ਵਾਲੇ ਪਾਸੇ ਆਏ ਤੇ ਇਸ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ ਤੇ ਸਤਿਗੁਰਾਂ ਦੇ ਨਾਲ ਇਸ ਦਾ ਸਾਹਮਣਾ ਹੋ ਗਿਆ। ਇਹ ਗੁਰੂ ਅਮਰਦਾਸ ਜੀ ਦੇ ਚਰਨੀਂ ਢਹਿ ਪਿਆ। ਸਤਿਗੁਰੂ ਜੀ ਬਖਸ਼ਿੰਦ, ਜੋ ਸਤਿਗੁਰਾਂ ਦੀ ਬਾਣੀ ਦੇ ਫਰਮਾਨ ਹਨ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸਤਿਗੁਰੂ ਜੀ ਨੇ ਇਹ ਬਿਰਦ ਪਾਲਦੇ ਹੋਏ ਗੰਗੂ ਸ਼ਾਹ ਨੂੰ ਗਲੇ ਨਾਲ ਲਗਾਇਆ ਤੇ ਇਸ ਦੇ ਪਿਛਲੇ ਔਗਣ ਜਿਹੜੇ ਸਨ ਉਹ ਬਖਸ਼ ਦਿੱਤੇ। ਤੇ ਸਤਿਗੁਰੂ ਜੀ ਨੇ ਫਿਰ ਇਸ ਦੇ ਉੱਤੇ ਬਖਸ਼ਿਸ਼ ਕੀਤੀ, ਸੁਣਾ ਹੁਣ ਗੰਗੂ ਸ਼ਾਹ, ਤੈਨੂੰ ਫੇਰ ਟਕੇ ਦਈਏ। ਤੇ ਗੰਗੂ ਸ਼ਾਹ ਹੱਥ ਜੋੜ ਕੇ ਕਹਿਣ ਲੱਗਾ, ਸਤਿਗੁਰੂ ਜੀ ਹੁਣ ਤਾਂ ਟਕੇ ਕੀ, ਟਕਿਆਂ ਦੇ ਨਾਲ ਵਿਵੇਕ ਬੁੱਧ ਬਖਸ਼ਿਸ਼ ਕਰੋ, ਕਿਉਂਕਿ ਵਿਵੇਕ ਬੁੱਧੀ ਦੀ ਘਾਟ ਕਰਕੇ ਹੀ ਮੈਂ ਇਹ ਖੱਤਾ ਖਾਧਾ ਹੈ। ਇਸ ਕਰਕੇ ਮੇਰੇ ਤੇ ਇਹ ਮਿਹਰ ਕਰੋ, ਬਖਸ਼ਿਸ਼ ਕਰੋ, ਮੈਨੂੰ ਦੌਲਤ ਦੇ ਨਾਲ ਨਾਲ ਵਿਵੇਕ ਬੁੱਧ ਵੀ ਬਖਸ਼ਿਸ਼ ਕਰੋ। ਸੋ ਇਸ ਨੂੰ ਅਹਿਸਾਸ ਹੋ ਗਿਆ ਕਿ ਮਾਇਆ ਜਿਹੜੀ ਹੈ ਉਹ ਆਉਣੀ ਜਾਣੀ ਹੈ, ਆਉਣ ਜਾਣ ਵਾਲੀ ਚੀਜ਼ ਹੈ। ਅਸਲ ਚੀਜ਼ ਤਾਂ ਨਾਮ ਸਿਮਰਨ ਹੀ ਹੈ, ਅਸਲ ਧਨ ਤਾਂ ਨਾਮ ਧਨ ਹੀ ਹੈ। ਸਤਿਗੁਰਾਂ ਤੋਂ ਆਪਣੀਆਂ ਕੀਤੀਆਂ ਹੋਈਆਂ ਪਿਛਲੀਆਂ ਗਲਤੀਆਂ ਦੀ ਮੁਆਫੀ ਮੰਗ ਕੇ, ਸਤਿਗੁਰਾਂ ਦੀ ਬਖਸ਼ਿਸ਼ ਪ੍ਰਾਪਤ ਕਰਕੇ ਤੇ ਫਿਰ ਇਸ ਨੇ ਆਪਣਾ ਕਾਰੋਬਾਰ ਸ਼ੁਰੂ ਕਰ ਦਿੱਤਾ। ਹੁਣ ਇਸ ਦੇ ਅੰਦਰ ਮਾਇਆ ਦਾ ਲਾਲਚ ਨਹੀਂ ਹੈ। ਇਹ ਲੋੜਵੰਦਾਂ ਦੀ ਸਹਾਇਤਾ ਕਰਦਾ ਹੈ ਤੇ ਨਾਲ ਨਾਲ ਗੁਰਮਤਿ ਦਾ ਪ੍ਰਚਾਰ ਕਰਦਾ ਹੈ। ਗੰਗੂ ਸ਼ਾਹ ਦੀ ਯਾਦ ਦੇ ਵਿੱਚ ਖਰੜ ਦੇ ਨੇੜੇ ਪਿੰਡ ਦਾਊ ਵਿਖੇ ਇੱਕ ਅਸਥਾਨ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਗੰਗੂ ਸ਼ਾਹ ਨੇ ਨਾਹਣ ਅਤੇ ਸਿਰਮੌਰ ਦੇ ਇਲਾਕੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਤੇ ਇਹ ਸਿੱਖੀ ਦਾ ਪ੍ਰਚਾਰਕ ਹੋ ਨਿਬੜਿਆ। ਸੋ ਇਹ ਹੈ ਸਤਿਗੁਰਾਂ ਦੀ ਬਖਸ਼ਿਸ਼। ਜਿਹੜਾ ਸਤਿਗੁਰਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਸਤਿਗੁਰੂ ਜੀ ਉਸ ਦੇ ਪਿਛਲੇ ਔਗਣ ਬਖਸ਼ ਕੇ ਉਸ ਨੂੰ ਗਲੇ ਨਾਲ ਲਾ ਲੈਂਦੇ ਹਨ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।